20 ਦਿਨਾਂ ਦੇ ਵਿੱਚ ਵੀਜ਼ਾ?
ਹਾਂਜੀ।
ਇਹ ਤੁਸੀਂ ਖੁਦ ਕਹਿ ਰਹੇ ਹੋ?
ਹਾਂਜੀ ਮੈਮ, ਮੇਰੇ ਪਹਿਲੇ ਤਿੰਨ ਰਿਫਿਊਜ਼ਲ ਵੀ ਨੇ।
ਕੈਮਰਾ, ਤੁਸੀਂ ਬਹੁਤ ਵੱਡੀ ਗੱਲ ਕਹਿ ਰਹੇ ਹੋ ਵੀ ਤਿੰਨ ਰਿਫਿਊਜ਼ਲਾਂ ਤੋਂ ਬਾਅਦ 20 ਦਿਨਾਂ ਦੇ ਵਿੱਚ ਵੀਜ਼ਾ ਆ ਗਿਆ।
ਹਾਂਜੀ ਮੈਮ।
ਕੀ ਮਹਿਸੂਸ ਹੋਇਆ?
ਮੈਮ, ਮੈਂ ਤੇ ਇਸਨੂੰ ਕਹਿ ਰਹੀ ਸਾਂ, ਤੂੰ ਕਸਮਾਂ ਖਾ ਪਹਿਲੇ, ਕਿ ਤੂੰ ਕਸਮ ਖਾ ਕਿ ਹਾਂ ਕਿ ਵੀਜ਼ਾ ਆਇਆ।
ਕਿਵੇਂ ਲੱਗ ਰਿਹਾ ਹੈ, ਪਾਸਪੋਰਟ ਦੇ ਉੱਤੇ ਵੀਜ਼ਾ ਲੱਗ ਚੁੱਕਿਆ?
ਬਹੁਤ ਵਧੀਆ ਲੱਗ ਰਿਹਾ ਮੈਮ, ਬਹੁਤ ਜ਼ਿਆਦਾ ਵਧੀਆ।
ਈਜ਼ੀ ਵੀਜ਼ਾ ਨੂੰ ਹੀ ਕਿਉਂ ਚੂਜ਼ ਕੀਤਾ ਸੀ?
ਮੈਮ, ਕਾਫੀ ਸੋਸ਼ਲ ਮੀਡੀਆ 'ਤੇ ਬਿਨਾਂ ਵੀਡੀਓ ਦੇਖੀਆਂ, ਉਸ ਤੋਂ ਬਾਅਦ ਇਹਨਾਂ ਦੇ ਰਿਵਿਊ ਦੇਖੇ ਸੀਗੇ, ਉਸ ਤੋਂ ਬਾਅਦ ਇਹਨਾਂ ਕੋਲ ਵਿਜ਼ਿਟ ਕਰਨ ਤੋਂ ਬਾਅਦ ਇਹਨਾਂ ਦੇ ਫਾਈਲ ਆਪਣੀ ਲਗਾਈ ਸੀ ਇਹਨਾਂ ਕੋਲ।
ਤੇ ਕਿੰਨਾ ਸਮਾਂ ਹੋ ਗਿਆ ਫਾਈਲ ਲਗਾਏ ਨੂੰ?
ਮੈਮ, ਵਿਦਇਨ 20 ਡੇ ਤੱਕ ਮੇਰਾ ਵੀਜ਼ਾ ਆ ਗਿਆ।
20 ਦਿਨਾਂ ਦੇ ਵਿੱਚ ਵੀਜ਼ਾ?
ਹਾਂਜੀ।
ਇਹ ਤੁਸੀਂ ਖੁਦ ਕਹਿ ਰਹੇ ਹੋ?
ਹਾਂਜੀ ਮੈਮ, ਮੇਰੇ ਪਹਿਲੇ ਤਿੰਨ ਰਿਫਿਊਜ਼ਲ ਵੀ ਨੇ, ਕੈਨੇਡਾ, ਆਸਟ੍ਰੇਲੀਆ ਔਰ ਅਮਰੀਕਾ ਦੀਆਂ, ਅਤੇ ਫੋਰ ਟਾਈਮ ਮੇਰਾ ਇਹਨਾਂ ਨੇ ਵੀਜ਼ਾ ਲਗਾਇਆ, ਪਰ ਫਸਟ ਟਾਈਮ ਇਹਨਾਂ ਕੋਲ ਮੈਂ ਲਗਾਇਆ ਸੀਗਾ, ਫਸਟ ਟਾਈਮ ਵਿੱਚ ਇਹਨਾਂ ਦਾ ਵੀਜ਼ਾ ਮੇਰਾ ਕਢਾ ਕੇ ਦੇ ਦਿੱਤਾ ਜੀ।
ਔਨ ਕੈਮਰਾ ਤੁਸੀਂ ਬਹੁਤ ਵੱਡੀ ਗੱਲ ਕਹਿ ਰਹੇ ਹੋ ਵੀ ਤਿੰਨ ਰਿਫਿਊਜ਼ਲਾਂ ਤੋਂ ਬਾਅਦ 20 ਦਿਨਾਂ ਦੇ ਵਿੱਚ ਵੀਜ਼ਾ ਆ ਗਿਆ।
ਹਾਂਜੀ ਮੈਮ।
ਤੇ ਕਿਵੇਂ ਲੱਗ ਗਿਆ ਸੀਗਾ ਜਦੋਂ ਤੀਜੀ ਵਾਰੀ ਫਾਈਲ ਅਪਲਾਈ, ਚੌਥੀ ਵਾਰ ਫਾਈਲ ਅਪਲਾਈ ਕਰਨ ਲੱਗੇ ਵੀ ਆ ਜਾਊਗਾ ਵੀਜ਼ਾ ਕਿ ਨਹੀਂ?
ਨਹੀਂ ਮੈਮ, ਉਮੀਦ ਨਹੀਂ ਸੀਗੀ, ਬਟ ਇਹਨਾਂ ਨੇ ਬਹੁਤ ਹੀ ਜ਼ਿਆਦਾ ਮਤਲਬ ਇਹਨਾਂ ਨੇ ਹੌਸਲਾ ਦਿੱਤਾ ਮੈਨੂੰ ਕਿ ਤੁਸੀਂ ਲਗਾਓ, ਪ੍ਰੋਫਾਈਲ ਵਧੀਆ ਤੁਹਾਡੀ, ਉਹ ਆਪਾਂ ਕਰਨਾ ਜੋ ਕਰਨਾ ਆਪਾਂ ਨੇ ਕਰਨਾ। ਅਤੇ ਉਹਨਾਂ ਦੇ ਬਾਅਦ
ਤੇ ਪਹਿਲਾਂ ਜਿਹੜੀ ਤਿੰਨ ਵਾਰੀ ਰਿਫਿਊਜ਼ਲ ਆਈਆਂ, ਕਿਸੇ ਹੋਰ ਏਜੰਟਸ ਕੋਲੋਂ ਆਈਆਂ ਸੀ?
ਹਾਂਜੀ ਮੈਮ, ਹੋਰ ਏਜੰਟ ਤੋਂ ਆਈਆਂ ਸੀ।
ਕਿਵੇਂ ਲੱਗ ਰਿਹਾ ਵੀਜ਼ਾ ਆ ਚੁੱਕਿਆ?
ਬਹੁਤ ਅੱਛਾ ਮੈਮ, ਬਹੁਤ ਅੱਛਾ। ਸਾਨੂੰ ਤਾਂ ਉਮੀਦ ਹੀ ਨਹੀਂ ਸੀ ਬਿਲਕੁਲ ਮੈਮ ਕੀ ਹੋਏਗਾ। ਇਸਨੇ ਵੀ ਹੌਂਸਲਾ ਛੱਡਤਾ ਸੀ ਕਿ ਹੁਣ ਨਹੀਂ, ਕਹਿੰਦਾ ਸੀ ਕਿ ਨਹੀਂ, ਹੁਣ ਨਹੀਂ ਹੋਏਗਾ ਤੇ ਸ਼ਾਇਦ ਮੈਂ ਵਾਪਿਸ ਨਹੀਂ ਅਪਲਾਈ ਕਰਾਂਗਾ, ਮੇਰਾ ਲਾਸਟ ਟਾਈਮ ਹੈ। ਤੋ ਬਹੁਤ ਥੈਂਕਫੁਲ ਹਾਂ ਮੈਮ।
ਤੇ ਜਿੱਦਣ ਫੋਨ ਆਇਆ ਵੀ ਤੁਹਾਡਾ ਵੀਜ਼ਾ ਆ ਗਿਆ, ਯਕੀਨ ਹੋਇਆ ਸੀ?
ਨਹੀਂ ਮੈਮ।
ਕੀ ਮਹਿਸੂਸ ਹੋਇਆ ਸੀ?
ਮੈਮ, ਮੈਂ ਤੇ ਇਸਨੂੰ ਕਹਿ ਰਹੀ ਸਾਂ, ਤੂੰ ਕਸਮਾਂ ਖਾ ਪਹਿਲੇ, ਕਿ ਤੂੰ ਕਸਮ ਖਾ ਕਿ ਹਾਂ ਕਿ ਵੀਜ਼ਾ ਆਇਆ। ਇਸਨੇ ਕਸਮ ਖਾਈ ਕਿ ਹਾਂ ਆ ਗਿਆ, ਫਿਰ ਯਕੀਨ ਹੋਇਆ ਕਿ ਹਾਂ ਹੁਣ ਆ ਗਿਆ।
ਇੱਕ ਟਾਈਮ ਤਾਂ ਬੰਦਾ ਸ਼ੌਕ ਜਿਹਾ ਹੀ ਹੋ ਜਾਂਦਾ ਵੀ ਸੁਪਨਾ ਤਾਂ ਨਹੀਂ ਦੇਖਦੇ।
ਜੀ ਮੈਮ, ਬਿਲਕੁਲ।
ਬਹੁਤ ਸ਼ੁਕਰੀਆ। ਤਾਂ ਜੀ ਇਹ ਜਿਉਂਦੀ ਜਾਗਦੀ ਐਗਜ਼ਾਮਪਲ ਹੈ ਤੁਹਾਡੇ ਸਾਹਮਣੇ, ਈਜ਼ਾ ਵੀਜ਼ਾ ਦੇ ਵਿਹੜੇ ਪਹੁੰਚੇ ਸੀਗੇ, ਤਿੰਨ ਰਿਫਿਊਜ਼ਲਾਂ ਸੀਗੀਆਂ, ਉਮੀਦ ਛੱਡਤੀ ਸੀ ਵੀ ਵੀਜ਼ਾ ਨਹੀਂ ਆਊਗਾ, ਪਰ 20 ਦਿਨਾਂ ਦੇ ਵਿੱਚ ਵੀਜ਼ਾ ਆ ਗਿਆ। ਇਹ ਅਸੀਂ ਨਹੀਂ ਕਹਿ ਰਹੇ, ਆਪਣੀ ਜ਼ੁਬਾਨੀ ਕਹਿ ਰਹੇ ਨੇ, ਕਿਉਂਕਿ ਪਾਸਪੋਰਟ ਇਹਨਾਂ ਦੇ ਹੱਥਾਂ ਦੇ ਵਿੱਚ ਹੈ ਤੇ ਇਸ ਪਾਸਪੋਰਟ ਦੇ ਉੱਤੇ ਵੀਜ਼ਾ ਜਿਹੜਾ ਲੱਗ ਚੁੱਕਿਆ ਤੇ ਹੁਣ ਇਹ ਛੇਤੀ ਕੈਨੇਡਾ ਵਾਲਾ ਜਹਾਜ਼ ਫੜਨਗੇ ਤੇ ਕੈਨੇਡਾ ਦੀ ਧਰਤੀ ਤੇ ਪਹੁੰਚਣਗੇ। ਕਿਵੇਂ ਲੱਗ ਰਿਹਾ ਹੈ, ਪਾਸਪੋਰਟ ਦੇ ਉੱਤੇ ਵੀਜ਼ਾ ਲੱਗ ਚੁੱਕਿਆ?
ਬਹੁਤ ਵਧੀਆ ਲੱਗ ਰਿਹਾ ਮੈਮ, ਬਹੁਤ ਜ਼ਿਆਦਾ ਵਧੀਆ।
ਈਜ਼ੀ ਵੀਜ਼ਾ ਨੂੰ ਹੀ ਕਿਉਂ ਚੂਜ਼ ਕੀਤਾ ਸੀ?
ਮੈਮ, ਕਾਫੀ ਸੋਸ਼ਲ ਮੀਡੀਆ 'ਤੇ ਬਿਨਾਂ ਵੀਡੀਓ ਦੇਖੀਆਂ, ਉਸ ਤੋਂ ਬਾਅਦ ਇਹਨਾਂ ਦੇ ਰਿਵਿਊ ਦੇਖੇ ਸੀਗੇ, ਉਸ ਤੋਂ ਬਾਅਦ ਇਹਨਾਂ ਕੋਲ ਵਿਜ਼ਿਟ ਕਰਨ ਤੋਂ ਬਾਅਦ ਇਹਨਾਂ ਦੇ ਫਾਈਲ ਆਪਣੀ ਲਗਾਈ ਸੀ ਇਹਨਾਂ ਕੋਲ।
ਤੇ ਕਿੰਨਾ ਸਮਾਂ ਹੋ ਗਿਆ ਫਾਈਲ ਲਗਾਏ ਨੂੰ?
ਮੈਮ, ਵਿਦਇਨ 20 ਡੇ ਤੱਕ ਮੇਰਾ ਵੀਜ਼ਾ ਆ ਗਿਆ।
20 ਦਿਨਾਂ ਦੇ ਵਿੱਚ ਵੀਜ਼ਾ?
ਹਾਂਜੀ।
ਇਹ ਤੁਸੀਂ ਖੁਦ ਕਹਿ ਰਹੇ ਹੋ?
ਹਾਂਜੀ ਮੈਮ, ਮੇਰੇ ਪਹਿਲੇ ਤਿੰਨ ਰਿਫਿਊਜ਼ਲ ਵੀ ਨੇ, ਕੈਨੇਡਾ, ਆਸਟ੍ਰੇਲੀਆ ਔਰ ਅਮਰੀਕਾ ਦੀਆਂ, ਅਤੇ ਫੋਰ ਟਾਈਮ ਮੇਰਾ ਇਹਨਾਂ ਨੇ ਵੀਜ਼ਾ ਲਗਾਇਆ, ਪਰ ਫਸਟ ਟਾਈਮ ਇਹਨਾਂ ਕੋਲ ਮੈਂ ਲਗਾਇਆ ਸੀਗਾ, ਫਸਟ ਟਾਈਮ ਵਿੱਚ ਇਹਨਾਂ ਦਾ ਵੀਜ਼ਾ ਮੇਰਾ ਕਢਾ ਕੇ ਦੇ ਦਿੱਤਾ ਜੀ।
ਔਨ ਕੈਮਰਾ ਤੁਸੀਂ ਬਹੁਤ ਵੱਡੀ ਗੱਲ ਕਹਿ ਰਹੇ ਹੋ ਵੀ ਤਿੰਨ ਰਿਫਿਊਜ਼ਲਾਂ ਤੋਂ ਬਾਅਦ 20 ਦਿਨਾਂ ਦੇ ਵਿੱਚ ਵੀਜ਼ਾ ਆ ਗਿਆ।
ਹਾਂਜੀ ਮੈਮ।
ਤੇ ਕਿਵੇਂ ਲੱਗ ਗਿਆ ਸੀਗਾ ਜਦੋਂ ਤੀਜੀ ਵਾਰੀ ਫਾਈਲ ਅਪਲਾਈ, ਚੌਥੀ ਵਾਰ ਫਾਈਲ ਅਪਲਾਈ ਕਰਨ ਲੱਗੇ ਵੀ ਆਜੂਗਾ ਵੀਜ਼ਾ ਕਿ ਨਹੀਂ?
ਨਹੀਂ ਮੈਮ, ਉਮੀਦ ਨਹੀਂ ਸੀਗੀ, ਬਟ ਇਹਨਾਂ ਨੇ ਬਹੁਤ ਹੀ ਜ਼ਿਆਦਾ ਮਤਲਬ ਇਹਨਾਂ ਨੇ ਹੌਸਲਾ ਦਿੱਤਾ ਮੈਨੂੰ ਕਿ ਤੁਸੀਂ ਲਗਾਓ, ਪ੍ਰੋਫਾਈਲ ਵਧੀਆ ਤੁਹਾਡੀ, ਉਹ ਆਪਾਂ ਕਰਨਾ ਜੋ ਕਰਨਾ ਆਪਾਂ ਨੇ ਕਰਨਾ। ਅਤੇ ਉਹਨਾਂ ਦੇ ਬਾਅਦ।
ਤੇ ਪਹਿਲਾਂ ਜਿਹੜੀ ਤਿੰਨ ਵਾਰੀ ਰਿਫਿਊਜ਼ਲ ਆਈਆਂ, ਕਿਸੇ ਹੋਰ ਏਜੰਟਸ ਕੋਲੋਂ ਆਈਆਂ ਸੀ?
ਹਾਂਜੀ ਮੈਮ, ਹੋਰ ਏਜੰਟ ਤੋਂ ਆਈਆਂ ਸੀ।
ਕਿਵੇਂ ਲੱਗ ਰਿਹਾ ਵੀਜ਼ਾ ਆ ਚੁੱਕਿਆ?
ਬਹੁਤ ਅੱਛਾ ਮੈਮ, ਬਹੁਤ ਅੱਛਾ। ਸਾਨੂੰ ਤਾਂ ਉਮੀਦ ਹੀ ਨਹੀਂ ਸੀ ਬਿਲਕੁਲ ਮੈਮ ਕੀ ਹੋਏਗਾ। ਇਸਨੇ ਵੀ ਹੌਸਲਾ ਛੱਡਤਾ ਸੀ ਕਿ ਹੁਣ ਨਹੀਂ, ਕਹਿੰਦਾ ਸੀ ਕਿ ਨਹੀਂ, ਹੁਣ ਨਹੀਂ ਹੋਏਗਾ ਤੇ ਸ਼ਾਇਦ ਮੈਂ ਵਾਪਿਸ ਨਹੀਂ ਅਪਲਾਈ ਕਰਾਂਗਾ, ਮੇਰਾ ਲਾਸਟ ਟਾਈਮ ਹੈ। ਤੋ ਬਹੁਤ ਥੈਂਕਫੁਲ ਹਾਂ ਮੈਮ।
ਤੇ ਜਿੱਦਣ ਫੋਨ ਆਇਆ ਵੀ ਤੁਹਾਡਾ ਵੀਜ਼ਾ ਆ ਗਿਆ, ਯਕੀਨ ਹੋਇਆ ਸੀ?
ਨਹੀਂ ਮੈਮ।
ਕੀ ਮਹਿਸੂਸ ਹੋਇਆ ਸੀ?
ਮੈਮ, ਮੈਂ ਤੇ ਇਸਨੂੰ ਕਹਿ ਰਹੀ ਸਾਂ, ਤੂੰ ਕਸਮਾਂ ਖਾ ਪਹਿਲੇ, ਕਿ ਤੂੰ ਕਸਮ ਖਾ ਕਿ ਹਾਂ ਕਿ ਵੀਜ਼ਾ ਆਇਆ। ਇਸਨੇ ਕਸਮ ਖਾਈ ਕਿ ਹਾਂ ਆ ਗਿਆ, ਫਿਰ ਯਕੀਨ ਹੋਇਆ ਕਿ ਹਾਂ ਹੁਣ ਆ ਗਿਆ।
ਇੱਕ ਟਾਈਮ ਤਾਂ ਬੰਦਾ ਸ਼ੌਕ ਜਿਹਾ ਹੀ ਹੋ ਜਾਂਦਾ ਵੀ ਸੁਪਨਾ ਤਾਂ ਨਹੀਂ ਦੇਖਦੇ।
ਜੀ ਮੈਮ, ਬਿਲਕੁਲ।
ਬਹੁਤ ਸ਼ੁਕਰੀਆ। ਤਾਂ ਜੀ ਇਹ ਜਿਉਂਦੀ ਜਾਗਦੀ ਐਗਜ਼ਾਮਪਲ ਹੈ ਤੁਹਾਡੇ ਸਾਹਮਣੇ, ਈਜ਼ਾ ਵੀਜ਼ਾ ਦੇ ਵਿਹੜੇ ਪਹੁੰਚੇ ਸੀਗੇ, ਤਿੰਨ ਰਿਫਿਊਜ਼ਲਾਂ ਸੀਗੀਆਂ, ਉਮੀਦ ਛੱਡਤੀ ਸੀ ਵੀ ਵੀਜ਼ਾ ਨਹੀਂ ਆਊਗਾ, ਪਰ 20 ਦਿਨਾਂ ਦੇ ਵਿੱਚ ਵੀਜ਼ਾ ਆ ਗਿਆ। ਇਹ ਅਸੀਂ ਨਹੀਂ ਕਹਿ ਰਹੇ, ਆਪਣੀ ਜ਼ੁਬਾਨੀ ਕਹਿ ਰਹੇ ਨੇ, ਕਿਉਂਕਿ ਪਾਸਪੋਰਟ ਇਹਨਾਂ ਦੇ ਹੱਥਾਂ ਦੇ ਵਿੱਚ ਹੈ ਤੇ ਇਸ ਪਾਸਪੋਰਟ ਦੇ ਉੱਤੇ ਵੀਜ਼ਾ ਜਿਹੜਾ ਲੱਗ ਚੁੱਕਿਆ ਤੇ ਹੁਣ ਇਹ ਛੇਤੀ ਕੈਨੇਡਾ ਵਾਲਾ ਜਹਾਜ਼ ਫੜਨਗੇ ਤੇ ਕੈਨੇਡਾ ਦੀ ਧਰਤੀ ਤੇ ਪਹੁੰਚਣਗੇ।